ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੇਰੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਤੇ ਅੱਜ ਆਪਾਂ ਬਣਾਵਾਂਗੇ ਸੂਜੀ ਤੇ ਆਲੂ ਦਾ ਬਹੁਤ ਟੇਸਟੀ ਨਾਸ਼ਤਾ। ਆਪਾਂ ਬੱਚਿਆਂ ਦੇ ਟਿਫਨ ਲਈ ਵੀ ਇਹ ਨਾਸ਼ਤਾ ਦੇ ਸਕਦੇ ਹਾਂ ਤੇ ਜੇਕਰ ਤੁਹਾਨੂੰ ਪਸੰਦ ਆਈ ਵੀਡੀਓ ਤਾਂ ਲਾਈਕ ਕਰ ਦਿਓ, ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ। ਚਲੋ ਫਿਰ ਆਪਾਂ ਨਾਸ਼ਤਾ ਬਣਾਉਣਾ ਸ਼ੁਰੂ ਕਰਦੇ ਹਾਂ। ਨਾਸ਼ਤਾ ਬਣਾਉਣ ਵਾਸਤੇ ਸਭ ਤੋਂ ਆਪਾਂ ਗੈਸ ਤੇ ਫਰਾਈ ਪੈਨ, ਦੋ ਚਮਚ ਪਾ ਦਾਂਗੇ ਰਿਫਾਈਨਡ ਤੇਲ। ਤੇਲ ਗਰਮ ਹੋ ਗਿਆ, ਇੱਕ ਚਮਚ ਦੇ ਹਿਸਾਬ ਨਾਲ ਪਾ ਦਾਂਗੇ ਸਾਬਤ ਜੀਰਾ, ਇੱਕ ਪਿਆਜ਼ ਬਰੀਕ ਕੱਟਿਆ ਹੋਇਆ। ਪਿਆਜ਼ ਨੂੰ ਤੇ ਜੀਰਾ ਇਹਨੂੰ ਹਲਕਾ ਜਿਹਾ ਭੁੰਨ ਲਾ। ਪਿਆਜ਼ ਆਪਣੇ ਭੁੰਨੇਗੇ। ਇੱਕ ਪਾ ਦਾਂਗੇ ਹਰੀ ਮਿਰਚ। ਜੇ ਸਪੈਸ਼ਲੀ ਤੁਸੀਂ ਬੱਚਿਆਂ ਵਾਸਤੇ ਇਹ ਨਾਸ਼ਤਾ ਬਣਾਉਣਾ ਤੇ ਹਰੀ ਮਿਰਚ ਤੁਸੀਂ ਨਹੀਂ ਵੀ ਪਾ ਸਕਦੇ। ਮਿਰਚ ਨੂੰ ਵੀ ਆਪਾਂ ਹਲਕਾ ਜਿਹਾ ਭੁੰਨ ਲਿਆ। ਅੱਧਾ ਕੁ ਚਮਚ ਪਾ ਦਾਂਗੇ ਪੀਸੀ ਲਾਲ ਮਿਰਚ, ਪਾ ਦਾਂਗੇ ਹਲਦੀ, ਅੱਧਾ ਚਮਚ ਪਾ ਦਾਂਗੇ ਧਨੀਆ ਪਾਊਡਰ, ਨਮਕ ਪਾਵਾਂਗੇ ਸਵਾਦ ਅਨੁਸਾਰ। ਮਸਾਲੇ ਨੂੰ ਵੀ ਆਪਾਂ ਹਲਕਾ ਜਿਹਾ ਭੁੰਨ ਲਿਆ ਗਾ। ਚਾਰ ਉਬਲੇ ਹੋਏ ਆਲੂ ਜਿਨ੍ਹਾਂ ਨੂੰ ਮੈਂ ਇਸ ਤਰ੍ਹਾਂ ਛਿੱਲ ਕੇ ਤੇ ਕੱਟ ਲਿਆ। ਹੁਣ ਆਪਾਂ ਮਿਕਸ ਕਰ ਦਾਂਗੇ ਸਾਰੇ ਮਸਾਲੇ ਦੇ ਵਿੱਚ ਆਲੂ। ਥੋੜਾ ਜਿਹਾ ਪਾ ਦਾਂਗੇ ਕੱਟਿਆ ਹੋਇਆ ਹਰਾ ਧਨੀਆ ਤੇ ਚੰਗੀ ਤਰ੍ਹਾਂ ਨਾ ਆਲੂਆਂ ਨੂੰ ਆਪਾਂ ਮੈਸ਼ ਕਰ ਦੇਣਾਗਾ। ਕੱਦੂਕਸ ਕਰਕੇ ਵੀ ਜਿਹੜਾ ਇਹ ਆਪਾਂ ਆਲੂ ਪਾ ਸਕਦੇ ਹਾਂ। ਹਾਂਜੀ, ਆਲੂਆਂ ਨੂੰ ਆਪਾਂ ਹੁਣ ਮੈਸ਼ ਕਰਤਾਗਾ। ਇੱਕ ਚਮਚ ਪਾ ਦਾਂਗੇ ਚਾਟ ਮਸਾਲੇ ਦਾ। ਇਹਦੇ ਨਾਲ ਕੀ ਬਹੁਤ ਵਧੀਆ ਜਿਹੜਾ ਆਪਣਾ ਇਹ ਨਾਸ਼ਤਾ ਬਣੂਗਾ ਚਟਪਟਾ। ਹਾਂਜੀ, ਆਲੂ ਮਸਾਲਾ ਆਪਣਾ ਬਣ ਕੇ ਰੈਡੀ ਤੇ ਗੈਸ ਕਰ ਦਾਂਗੇ ਬੰਦ। ਇੱਕ ਮਿਕਸੀ ਵਾਲਾ ਜੱਗ ਲੈ ਲੈ, ਜਿਹਦੇ ਵਿੱਚ ਪਾ ਦਾਂਗੇ ਇੱਕ ਕੌਲੀ ਸੂਜੀ। ਸੂਜੀ ਨੂੰ ਛਾਣਿਆ ਹੋਇਆ। ਜਿਹੜੀ ਕੌਲੀ ਨਾਲ ਆਪਾਂ ਸੂਜੀ ਨਾਪੀ, ਉਸੇ ਕੌਲੀ ਨਾਲ ਹੀ ਆਪਾਂ ਪਾਣੀ ਪਾ ਦੇਣਾਗਾ। ਜਿੰਨੀ ਸੂਜੀ ਲੈਤੀ ਆ ਓਨਾ ਹੀ ਪਾਣੀ ਪਾਉਣਾ। ਤਿੰਨ ਚਾਰ ਚਮਚ ਦਹੀਂ ਦੇ, ਇੱਕ ਚਮਚ ਛੋਟਾ ਨਮਕ ਦਾ ਪਾ ਦਾਂਗੇ, ਅੱਧਾ ਚਮਚ ਅਮਚੂਰ ਪਾਊਡਰ। ਹੁਣ ਆਪਾਂ ਪੀਸ ਲਾਂਗੇ ਤੇ ਇੱਕ ਘੋਲ ਤਿਆਰ ਕਰਾਂਗੇ। ਸੂਜੀ ਤੇ ਦਹੀਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸੀ ਦੇ ਵਿੱਚ ਪੀਸ ਲਿਆ ਤੇ ਹੁਣ ਆਪਾਂ ਇੱਕ ਬਾਉਲ ਦੇ ਵਿੱਚ ਸਾਰੇ ਘੋਲ ਨੂੰ ਕੱਢ ਲਾਂਗੇ। ਇੱਕ ਚਮਚ ਪਾ ਦਾਂਗੇ ਸਾਬਤ ਜੀਰਾ, ਥੋੜਾ ਜਿਹਾ ਪਾ ਦਾਂਗੇ ਆਪਾਂ ਮਿੱਠਾ ਸੋਡਾ। ਮਿੱਠੇ ਸੋਡੇ ਦੀ ਥਾਂ ਤੇ ਆਪਾਂ ਇਨੋ ਵੀ ਪਾ ਸਕਦੇ ਹਾਂ। ਹੁਣ ਚੰਗੀ ਤਰ੍ਹਾਂ ਕਰ ਦਾਂਗੇ ਮਿਕਸ। ਨਾਸ਼ਤਾ ਬਣਾਉਣ ਵਾਸਤੇ ਤੇ ਆਪਾਂ ਨੂੰ ਇਸ ਤਰ੍ਹਾਂ ਦਾ ਇਹ ਜਿਹੜਾ ਸੂਜੀ ਦਾ ਘੋਲ ਤਿਆਰ ਕਰਨਾ ਸੀਗਾ। ਗੈਸ ਦੇ ਉੱਪਰ ਆਪਾਂ ਤਵਾ ਰੱਖਤਾ ਨਾਸ਼ਤਾ ਬਣਾਉਣ ਵਾਸਤੇ ਤੇ ਹੁਣ ਆਪਾਂ ਪਾ ਦਾਂਗੇ ਰਿਫਾਈਨਡ ਤੇਲ। ਇਸ ਤਰ੍ਹਾਂ ਆਪਾਂ ਸਾਰੇ ਬਰਸ਼ ਨਾਲ ਫੈਲਾ ਦਾਂਗੇ। ਤੇ ਸੂਜੀ ਦਾ ਆਪਾਂ ਜਿਹੜਾ ਘੋਲ ਤਿਆਰ ਕਰਕੇ ਰੱਖਿਆ, ਹੁਣ ਆਪਾਂ ਪ੍ਰੈਸ ਦੇ ਪਾ ਦਾਂਗੇ। ਇਸ ਤਰ੍ਹਾਂ ਲੰਬਾਈ ਦੇ ਵਿੱਚ ਪਾ ਲਾਂਗੇ। ਤਿੰਨ ਚਮਚ ਜਿਹੜੇ ਆਪਾਂ ਘੋਲ ਦੇ ਪਾਤੇ ਆ। ਜਿਹੜਾ ਆਪਾਂ ਹੁਣ ਘੋਲ ਪਾਇਆ ਸੀ ਸੂਜੀ ਦਾ ਨਾਸ਼ਤਾ ਬਣਾਉਣ ਵਾਸਤੇ, ਤੇ ਤੁਸੀਂ ਦੇਖ ਸਕਦੇ ਹੋ ਬਿਲਕੁਲ ਇਹ ਸੁੱਕ ਗਿਆ ਗਾ ਚੰਗੀ ਤਰ੍ਹਾਂ, ਜਿਹੜਾ ਇਹ ਉੱਪਰੋਂ ਵੀ ਵਧੀਆ ਇਹ ਬਣ ਗਿਆ ਗਾ। ਤੇ ਹੁਣ ਆਪਾਂ ਉੱਪਰ ਲਾ ਦਾਂਗੇ ਟਮਾਟੋ ਸੌਸ।
ਇਹਨੂੰ ਤੁਸੀਂ ਢੱਕ ਕੇ ਵੀ ਪਕਾ ਸਕਦੇ ਹੋ, ਵੈਸੇ ਵੀ ਇਸ ਤਰ੍ਹਾਂ ਵੀ ਤੁਸੀਂ ਇਹਨੂੰ ਬਣਾ ਸਕਦੇ ਹੋ। ਤੇ ਜਿਹੜਾ ਆਪਾਂ ਆਲੂ ਮਸਾਲਾ ਰੈਡੀ ਕਰਕੇ ਰੱਖਿਆ ਸੀਗਾ ਨਾਸ਼ਤੇ ਵਾਸਤੇ, ਤੇ ਆਪਾਂ ਇਸ ਤਰ੍ਹਾਂ ਉੱਪਰ ਰੱਖ ਦਾਂਗੇ। ਹੁਣ ਆਪਾਂ ਇਸ ਤਰ੍ਹਾਂ ਚੱਕ ਲਾਂਗੇ ਨਾਸ਼ਤੇ ਨੂੰ ਤੇ ਪਲਟ ਦਾਂਗੇ। ਤੁਸੀਂ ਦੇਖ ਸਕਦੇ ਹੋ ਕਿੰਨਾ ਵਧੀਆ ਜਿਹੜਾ ਇਹ ਨਾਸ਼ਤਾ ਬਣਿਆ। ਬੱਚੇ ਕੀ ਵੱਡੇ ਵੀ ਜਿਹੜਾ ਇਹ ਨਾਸ਼ਤਾ ਖਾ ਕੇ ਖੁਸ਼ ਹੋ ਜਾਣਗੇ। ਇਸ ਤਰ੍ਹਾਂ ਬਹੁਤ ਹੀ ਈਜੀ ਤਰੀਕੇ ਨਾਲ ਜਿਹੜਾ ਇਹ ਨਾਸ਼ਤਾ ਬਣਦਾ ਗਾ। ਹੁਣ ਆਪਾਂ ਚੱਕ ਕੇ ਰੱਖ ਦਾਂਗੇ ਪਲੇਟ ਦੇ ਵਿੱਚ। ਨਾਸ਼ਤਾ ਜਿਹੜਾ ਇਹ ਬਣ ਕੇ ਰੈਡੀ ਹੈ। ਇਸੇ ਤਰ੍ਹਾਂ ਹੀ ਆਪਾਂ ਇੱਕ ਰੋਲ ਹੋਰ ਬਣਾ ਲੈਣਾ। ਹਾਂਜੀ, ਸਾਰਾ ਜਿਹੜਾ ਇਹ ਨਾਸ਼ਤਾ ਆਪਾਂ ਬਣਾ ਕੇ ਰੈਡੀ ਕਰ ਲਿਆ। ਤੁਸੀਂ ਦੇਖ ਸਕਦੇ ਹੋ ਕਿੰਨਾ ਵਧੀਆ ਤੇ ਕਿੰਨੇ ਸੌਖੇ ਤਰੀਕੇ ਨਾਲ ਜਿਹੜਾ ਇਹ ਮੈਂ ਨਾਸ਼ਤਾ ਬਣਾਉਣਾ ਦੱਸਿਆ ਹੈਗਾ। ਤੇ ਨਾਲ ਰੱਖ ਦਾਂਗੇ ਆਪਾਂ ਟਮਾਟਰਾਂ ਦੀ ਸੌਸ। ਤੁਸੀਂ ਘਰ ਵਿੱਚ ਇਸ ਤਰੀਕੇ ਨਾਲ ਬੱਚਿਆਂ ਦੇ ਟਿਫਨ ਲਈ ਜਾਂ ਤੁਸੀਂ ਵੈਸੇ ਵੀ ਜਿਹੜਾ ਇਹ ਨਾਸ਼ਤਾ ਬਣਾ ਕੇ ਇਹ ਦੇ ਸਕਦੇ ਹੋ। ਅੱਜ ਦੀ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰ ਦਿਓ, ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਤੇ ਚੈਨਲ ਨੂੰ ਤੁਸੀਂ ਜ਼ਰੂਰ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਕੋਈ ਆਪਾਂ ਨਵੀਂ ਰੈਸਪੀ ਦੇ ਨਾਲ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you.